ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਹੇਅਰ ਆਇਲ ਦੱਸੂੰਗਾ ਜਿਸ ਨੂੰ ਲਗਾਤਾਰ ਯੂਜ਼ ਕਰਨ ਤੋਂ ਬਾਅਦ ਤੁਹਾਡੀਆਂ ਵਾਲਾਂ ਦੇ ਨਾਲ ਰਿਲੇਟਡ ਕਈ ਪ੍ਰੋਬਲਮ ਸੋਲਵ ਹੋ ਜਾਣਗੀਆਂ। ਇਹ ਹੇਅਰ ਆਇਲ ਤੁਹਾਡੇ hair growth ਦੇ ਲਈ ਇੱਕ ਮੈਜਿਕ ਦੀ ਤਰ੍ਹਾਂ ਕੰਮ ਕਰੇਗਾ। ਦੋਸਤੋ, ਉਹ ਤੇਲ ਹੈ ਨੇਚਰ ਸ਼ੋਰ ਦਾ hair growth ਆਇਲ। ਇਹ ਹੇਅਰ ਤੁਹਾਡੇ ਵਾਲਾਂ ਦੇ ਲਈ ਬਹੁਤ ਹੀ ਚੰਗਾ ਹੈ। ਇਸ ਦੇ ਵਿੱਚ ਸਾਰੀਆਂ ਹੀ ਨੈਚੁਰਲ ਜੜੀ ਬੂਟੀਆਂ, ਹਰਬਸ ਪਾਏ ਹਨ। ਇਸ ਨੂੰ ਲਗਾਉਣ ਦੇ ਨਾਲ ਤੁਹਾਡੇ ਵਾਲ ਨੈਚੁਰਲ ਤਰੀਕੇ ਨਾਲ ਗਰੋਥ ਹੋਣਗੇ। ਇਸ ਦੇ ਵਿੱਚ ਕਿਸੇ ਵੀ ਕੈਮੀਕਲ ਦਾ ਯੂਜ਼ ਨਹੀਂ ਕੀਤਾ ਗਿਆ ਹੈ। ਇਹ ਬਿਲਕੁਲ ਹੀ ਨੈਚੁਰਲ ਹੈ, ਬਿਲਕੁਲ ਆਯੁਰਵੈਦਿਕ ਤੇਲ ਹੈ। ਇਹ ਹੇਅਰ ਆਇਲ ਤੁਹਾਡੇ ਵਾਲਾਂ ਦੀ ਗਰੋਥ ਨੂੰ ਪ੍ਰਮੋਟ ਕਰਦਾ ਹੈ। ਜੇ ਤੁਹਾਡੇ ਵਾਲ ਝੜਦੇ ਵੀ ਹਨ, ਉਹਨਾਂ ਨੂੰ ਵੀ ਇਹ ਰੋਕ ਦਿੰਦਾ ਹੈ। ਜੇ ਤੁਹਾਡੇ ਵਾਲ ਪਤਲੇ ਹੋ ਰਹੇ ਹਨ, ਉਹਨਾਂ ਵਾਲਾਂ ਨੂੰ ਵੀ ਇਹ ਮੋਟਾ ਕਰਦਾ ਹੈ। ਅਤੇ ਨਾਲ ਹੀ ਜੇ ਤੁਹਾਨੂੰ dandruff ਦੀ ਪ੍ਰੋਬਲਮ ਹੈ ਤਾਂ ਉਸ ਦੇ ਲਈ ਇਹ ਤੇਲ ਤਾਂ ਬਹੁਤ ਹੀ ਜ਼ਿਆਦਾ ਲਾਭਕਾਰੀ ਹੈ। ਤੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ ਕਿ ਇਸ ਆਇਲ ਦੇ ਵਿੱਚ ਕਿਹੜੀ-ਕਿਹੜੀਆਂ ਨੈਚੁਰਲ ਹਰਬਸ ਪਾਏ ਹਨ। ਸਭ ਤੋਂ ਪਹਿਲਾਂ ਹੈ ਬ੍ਰਿੰਗਰਾਜ, ਨੀਲ ਬ੍ਰਿੰਗਾੜੀ, ਮਹਾਮੋਹੀ, ਤ੍ਰਿਫਲਾ, ਤਿਲ ਦਾ ਤੇਲ, ਮਲੱਠੀ, ਗਾਵਾਕਾਸ਼ੀ, ਕਲਕੇਸੀ, ਹਿਨਾ। ਤਾਂ ਦੋਸਤੋ, ਤੁਸੀਂ ਦੇਖਿਆ ਇਸ ਦੇ ਵਿੱਚ ਸਾਰੀਆਂ ਹੀ ਨੈਚੁਰਲ ਚੀਜ਼ਾਂ ਹਨ। ਤਾਂ ਆਪਣੇ ਵਾਲਾਂ ਦੇ ਉੱਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਇਹ ਵਾਲਾਂ ਦੀ ਗਰੋਥ ਨੂੰ, ਵਾਲ ਜੇ ਝੜਦੇ ਹੋਣ, ਵਾਲਾਂ ਦੇ ਵਿੱਚ ਜੇ dandruff ਹੋਵੇ, ਇਹ ਸਾਰੀਆਂ ਹੀ ਪ੍ਰੋਬਲਮਸ ਦੇ ਲਈ ਇਹ ਚੀਜ਼ਾਂ ਇਸਤੇਮਾਲ ਕੀਤੀਆਂ ਜਾਂਦੀਆਂ ਹਨ। ਦੋਸਤੋ, ਇਸ ਆਇਲ ਦੇ ਵਿੱਚ ਕੋਈ ਵੀ ਕੈਮੀਕਲ ਦਾ ਯੂਜ਼ ਨਹੀਂ ਕੀਤਾ ਗਿਆ ਹੈ, ਬਿਲਕੁਲ ਹੀ ਨੈਚੁਰਲ ਹੈ। ਆਓ ਆਪਾਂ ਇਹ ਜਾਣ ਲੈਂਦੇ ਹਾਂ ਕਿ ਇਸ ਤੇਲ ਨੂੰ ਆਪਣੇ ਵਾਲਾਂ ਦੇ ਉੱਤੇ ਲਗਾਉਣਾ ਕਿਵੇਂ ਹੈ। ਤੇ ਦੋਸਤੋ, ਇਸ ਤੇਲ ਨੂੰ ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰਨ ਦੇ ਲਈ ਤੁਸੀਂ ਹਰ ਰੋਜ਼ ਰਾਤ ਨੂੰ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਪੰਦਰਾਂ ਮਿੰਟ ਆਪਣੇ ਵਾਲਾਂ ਦੀ ਜੜ੍ਹਾਂ ਦੇ ਵਿੱਚ ਮਸਾਜ ਕਰਨੀ ਹੈ, ਵਾਲਾਂ ਦੇ ਉੱਤੇ ਵੀ ਲਗਾਉਣਾ ਹੈ ਅਤੇ ਸਵੇਰੇ ਉੱਠ ਕੇ ਆਪਣੇ ਵਾਲਾਂ ਨੂੰ ਧੋ ਲੈਣਾ ਹੈ। ਤੁਸੀਂ ਕੋਈ ਵੀ ਕੈਮੀਕਲ ਯੁਕਤ ਸ਼ੈਂਪੂ ਦਾ ਉਪਯੋਗ ਨਹੀਂ ਕਰਨਾ ਹੈ। ਕੋਈ ਵੀ ਹਰਬਲ ਸ਼ੈਂਪੂ ਦਾ ਇਸਤੇਮਾਲ ਕਰਕੇ ਆਪਣੇ ਵਾਲਾਂ ਨੂੰ ਵਾਸ਼ ਕਰ ਸਕਦੇ ਹੋ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਪ੍ਰਾਈਸ ਦੀ। ਦੋਸਤੋ, ਇਸ ਦੇ ਉੱਤੇ ਪ੍ਰਾਈਸ ਦਿੱਤਾ ਹੈ ਤਿੰਨ ਸੌ ਉਨਤਾਲੀ, ਯਾਨੀ ਤਿੰਨ ਸੌ ਉਨਤਾਲੀ ਰੁਪਏ ਦੇ ਵਿੱਚ ਤੁਹਾਨੂੰ ਇਹ ਆਨਲਾਈਨ ਆਸਾਨੀ ਨਾਲ ਤੁਸੀਂ ਇਸ ਨੂੰ ਬਾਏ ਕਰ ਸਕਦੇ ਹੋ। ਇਸ ਨੂੰ ਖਰੀਦਣ ਦੇ ਲਈ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਿੱਤੇ ਹਨ, ਤੁਸੀਂ ਉੱਥੇ ਕਲਿੱਕ ਕਰਕੇ ਇਸ ਨੂੰ ਬਾਏ ਕਰ ਸਕਦੇ ਹੋ। ਦੋਸਤੋ, ਇਹ ਆਪਣੇ ਵਾਲਾਂ ਦੇ ਲਈ ਬਹੁਤ ਹੀ ਨੈਚੁਰਲ ਆਇਲ ਹੈ। ਦੋਸਤੋ, ਜੇ ਤੁਸੀਂ ਆਪਣੇ ਵਾਲਾਂ ਦੇ ਝੜਨ ਤੋਂ ਪਰੇਸ਼ਾਨ ਹੋ, ਵਾਲਾਂ ਦੀ ਗਰੋਥ ਨੂੰ ਲੈ ਕੇ ਪਰੇਸ਼ਾਨ ਹੋ ਜਾਂ ਫਿਰ ਤੁਸੀਂ dandruff ਤੋਂ ਪਰੇਸ਼ਾਨ ਰਹਿੰਦੇ ਹੋ, ਤਾਂ ਇੱਕ ਵਾਰ ਇਸ ਆਇਲ ਨੂੰ ਜ਼ਰੂਰ ਵਰਤੋ। ਲਗਾਤਾਰ ਇੱਕ ਮਹੀਨੇ ਤੁਸੀਂ ਇਸ ਨੂੰ ਵਰਤੋਗੇ ਤਾਂ ਤੁਹਾਨੂੰ ਅਮੇਜ਼ਿੰਗ ਰਿਜ਼ਲਟ ਮਿਲਣਗੇ। ਦੋਸਤੋ, ਇਹ ਜੀ ਐਮ ਪੀ ਨਾਲ ਸਰਟੀਫਾਈਡ ਹੈ। ਤੇਲ ਦਾ ਆਪਣੇ ਵਾਲਾਂ ਦੇ ਉੱਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ, ਕਿਉਂਕਿ ਇਸ ਤੇਲ ਦੇ ਅੰਦਰ ਸਾਰੀਆਂ ਹੀ ਨੈਚੁਰਲ ਆਯੁਰਵੈਦਿਕ ਪ੍ਰੋਪਰਟੀਜ਼ ਹਨ। ਇਹ ਆਪਣੇ ਵਾਲਾਂ ਨੂੰ ਇਨਕਰੀਜ਼ ਕਰਨ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੀਆਂ ਹਨ। ਇਸ ਨਾਲ ਤੁਹਾਡੇ ਵਾਲਾਂ ਦੇ ਉੱਤੇ ਦੇਖਿਓ ਸ਼ਾਈਨ ਵੀ ਆ ਜਾਵੇਗੀ। ਤੇ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਜੇਕਰ ਤੁਹਾਨੂੰ ਇਹ ਜਾਣਕਾਰੀ, ਟਿਪਸ ਚੰਗੇ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।